ਹਾਫਿਜ਼ ਕਹਿੰਦੇ ਨੇ, ਮਰਾ ਦਰ ਮੰਜ਼ਲੇ ਜਾਨਾ ਚੇ ਅਮਨੋ ਐਸ਼ ਚੋਂ ਹਰਦਮ, ਜਰਸ ਫਰਿਆਦ ਮੀ ਦਾਰਦ ਕੇ ਬਰਬੰਦੇਦ ਮਹਿਮਲਾ। ਕਹਿੰਦਾ ਥੋੜਾ ਜਿਹਾ ਮੈਂ ਸੋਚਦਾ ਆਰਾਮ ਕਰ ਲਵਾਂ, ਚਲਦਿਆਂ ਚਲਦਿਆਂ ਰੋਜ਼ ਨਮਾਜ਼ ਪੜ੍ਹਦਿਆਂ ਚਲੋ ਅੱਜ ਨਾ ਹੀ ਸਹੀ, ਰੋਜ਼ ਅੰਮ੍ਰਿਤ ਵੇਲੇ ਉੱਠਦਿਆਂ ਫਜਰ ਨੂੰ ਉੱਠਦਿਆਂ ਚਲੋ ਅੱਜ ਨਾ ਸਹੀ, ਰੋਜ਼ ਦੋ ਵਕਤ ਕੁਰਾਨ ਦੀ ਤਲਾਵਤ ਕਰਦਿਆਂ ਚਲੋ ਅੱਜ ਨਾ ਹੀ ਸਹੀ, ਰੋਜ਼ ਪੰਜ ਵਕਤ ਵਜ਼ੂ ਕਰਦਿਆਂ, ਅੱਧਾ ਇਸ਼ਨਾਨ ਹੁੰਦਾ ਜਿਹਨੂੰ ਅਸੀਂ ਪੰਜ ਇਸ਼ਨਾਨਾ ਕਹਿੰਦੇ ਹਾਂ। ਮੁਸਲਮਾਨ ਲੋਕ ਪੰਜ ਇਸ਼ਨਾਨਾ ਕਰਦੇ ਨੇ, ਮਜਬੂਰੀ ਅਰਬ ਦੇਸ਼ 'ਚ ਪਾਣੀ ਕੋਈ ਨਹੀਂ, ਪਾਣੀ ਕੋਈ ਨਹੀਂ। ਖੁਰਮ ਤੋਂ ਮੈਂ ਤਹਿਰਾਨ ਟ੍ਰੇਨ ਦੇ ਵਿੱਚ ਜਾ ਰਿਹਾ ਸੀ ਤੋ ਇੱਕ ਇੱਕ ਬੋਤਲ ਪਾਣੀ ਦੀ ਰੱਖ ਦਿੱਤੀ ਸੀ। ਮੈਂ ਗਿਲਾਸ ਵਿੱਚ ਪਾਣੀ ਪਾਇਆ, ਅੱਧੇ ਤੋਂ ਜ਼ਿਆਦਾ ਪੀ ਲਿਆ ਹੋਵੇਗਾ, ਥੋੜਾ ਬਚ ਗਿਆ ਤਾਂ ਮੈਂ ਬੇਸਨ ਦੇ ਡੋਲ ਦਿੱਤਾ। ਜਿਹੜਾ ਬਹਿਰਾ ਸੀ ਉਹਦੇ ਮੂੰਹ ਆਹ ਨਿਕਲ ਗਈ। ਕਹਿਣ ਲੱਗੇ ਅਸੀਂ ਤੇ ਆਬੇ ਹਯਾਤ ਤੋਂ ਵੀ ਜ਼ਿਆਦਾ ਕੀਮਤੀ ਸਮਝਦੇ ਹਾਂ, ਤੁਸੀਂ ਡੋਲ ਦਿੱਤਾ। ਫਿਰ ਡੋਲ ਦਿੱਤਾ। ਖੁਰਮ ਰੇਗਿਸਤਾਨੀ ਇਲਾਕਾ ਹੈ, ਮਰੂਥਲ। ਫਿਰ ਭਗਤ ਨਾਮਦੇਵ ਦੀ ਪੰਕਤੀ ਯਾਦ ਆਈ, ਮਾਰਵਾੜ ਜੈਸੇ ਨੀਰ ਬਾਲਹਾ ਬੇਲ ਬਾਲਹਾ ਕਰਹਲਾ। ਇਹ ਹਾਲਤ ਭਾਰਤ ਦੇ ਵਿੱਚ ਵੀ ਹੈ, ਮਾਰਵਾੜ ਦੇ ਵਿੱਚ ਪਾਣੀ ਦੀ ਬੜੀ ਕਿੱਲਤ ਹੈ। 5-5 ਮੀਲ ਤੋਂ ਪਿੰਡਾਂ ਦੇ ਲੋਕ ਵਿਚਾਰੇ ਜੋੜਾਂ ਤੋਂ ਸਰੋਵਰਾਂ ਤੋਂ ਪਾਣੀ ਲਿਆਂਦੇ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਜਰਸ ਫਰਿਆਦ ਮੀ ਦਾਰਦ ਕੇ ਬਰਬੰਦੇਦ ਮਹਿਮਲਾ। ਚਲਦਿਆਂ ਚਲਦਿਆਂ ਹਾਫਿਜ਼ ਕਹਿੰਦੇ ਜਦ ਮੈਂ ਥੱਕ ਜਾਂਦਾ ਨਮਾਜ਼ ਪੜ੍ਹਦਿਆਂ ਪੜ੍ਹਦਿਆਂ, ਕੁਰਾਨ ਦੀ ਤਲਾਵਤ ਕਰਦਿਆਂ ਕਰਦਿਆਂ, ਤਸਬੀਹ ਫੇਰਦਿਆਂ ਫੇਰਦਿਆਂ, ਵਜ਼ੂ ਸਾਜਦਿਆਂ ਸਾਜਦਿਆਂ ਥੱਕ ਜਾਂਦਾ ਤੇ ਸੋਚਦਾ ਚਲੋ ਇੱਕ ਦਿਨ ਆਰਾਮ ਕਰ ਲੈਂਦੇ ਹਾਂ, ਨਹੀਂ ਕਰਦੇ। ਅੱਜ ਨਮਾਜ਼ ਨਹੀਂ ਪੜ੍ਹਦੇ, ਅੱਜ ਵਜ਼ੂ ਨਹੀਂ ਕਰਦੇ, ਅੱਜ ਕੁਰਾਨ ਦੀ ਤਲਾਵਤ ਵੀ ਨਹੀਂ। ਜੇ ਸੰਸਾਰ ਦੇ ਕੰਮਾਂ 'ਚ ਕਿਸੇ ਦਿਨ ਛੁੱਟੀ ਕਰ ਲੈਂਦੇ ਹਾਂ, ਰੱਬ ਹੁਣ ਤੇਰੀ ਬੰਦਗੀ 'ਚ ਵੀ ਅੱਜ ਛੁੱਟੀ ਕਰਨੀ। ਕਹਿੰਦੇ ਨੇ ਮੈਂ ਇਸ ਤਰ੍ਹਾਂ ਜਦ ਸੋਚਦਾ ਤਾਂ ਹੁੰਦਾ ਕੀ ਹੈ, ਜਰਸ ਫਰਿਆਦ ਮੀ ਦਾਰਦ ਕੇ ਬਰਬੰਦੇਦ ਮਹਿਮਲਾ। ਘੜਿਆਲ ਵੱਜ ਪੈਂਦਾ, ਸਮਾਨ ਸਮੇਟੋ ਕੂਚ ਕਰਨਾ, ਕੂਚ ਕਰਨਾ।
ਤੇ ਘੜਿਆਲ ਕਿਹੜਾ ਵੱਜ ਪੈਂਦਾ? ਕਿਧਰੇ ਮੌਤ ਦੀ ਘਟਨਾ ਘਟ ਜਾਂਦੀ ਹੈ, ਮੈਨੂੰ ਕੋਈ ਆ ਕੇ ਕਹਿ ਦਿੰਦਾ ਫਲਾਣਾ ਤੇ ਚਲਾਣਾ ਕਰ ਗਿਆ, ਫਲਾਣਾ ਤੇ ਗੁਜ਼ਰ ਗਿਆ। ਘੜਿਆਲ ਵੱਜ ਪੈਂਦਾ, ਮੌਤ ਯਾਦ ਆ ਜਾਂਦੀ ਹੈ। ਤੇ ਫਿਰ ਮੈਂ ਇਹ ਕਹਿੰਦਾ ਕੂਜ਼ਾ ਚੁੱਕ ਲੈਣਾ, ਵਜ਼ੂ ਕਰਦਾ, ਮੈਂ ਫਿਰ ਨਮਾਜ਼ ਪੜ੍ਹਦਾ, ਘੜਿਆਲ ਜੋ ਵੱਜ ਪਿਆ, ਮੌਤ ਜੋ ਯਾਦ ਆ ਗਈ ਹੈ। ਬੜੇ ਧਿਆਨ ਨਾਲ ਸੁਣਨਾ, ਪਰਮਾਤਮਾ ਦੇ ਗਿਆਨ ਤੋਂ ਕੋਈ ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ, ਇਸ ਚੱਕਰ 'ਚ ਨਾ ਪੈਣਾ। ਭਗਵਾਨ ਦੇ ਗਿਆਨ ਤੋਂ ਕੋਈ ਭਗਵਾਨ ਦੇ ਮਾਰਗ ਤੇ ਨਹੀਂ ਚੱਲਦਾ। ਕਿਉਂ? ਭਗਵਾਨ ਮਿਲਦਾ ਹੈ ਤਾਂ ਗਿਆਨ ਮਿਲਦਾ ਹੈ, ਗਿਆਨ ਮਿਲਦਾ ਹੈ ਤਾਂ ਭਗਵਾਨ ਮਿਲਦਾ ਹੈ, ਦੋਵੇਂ ਇਕੱਠੇ ਮਿਲਦੇ ਨੇ। ਇਹ ਨਹੀਂ ਗਿਆਨ ਅੱਜ ਮਿਲਿਆ ਤੇ ਭਗਵਾਨ ਕੱਲ, ਭਗਵਾਨ ਅੱਜ ਮਿਲਿਆ ਤੇ ਗਿਆਨ ਕੱਲ, ਬ੍ਰਹਮ ਅੱਜ ਮਿਲਿਆ ਤੇ ਬ੍ਰਹਮ ਦਾ ਗਿਆਨ ਕੱਲ। ਨਹੀਂ, ਬ੍ਰਹਮ ਗਿਆਨ ਇਕੱਠਾ ਮਿਲਦਾ ਹੈ, ਬ੍ਰਹਮ ਤੇ ਗਿਆਨ ਦੋਵੇਂ ਇਕੱਠੇ ਮਿਲਦੇ ਨੇ। ਇਹ ਥੋੜੀ ਹੈ ਕਿ ਬੰਦਾ ਆਖੇ ਸੂਰਜ ਤੇ ਚੜ੍ਹਿਆ ਸਿਰ ਦੇ ਉੱਤੇ, ਪਰ ਰੋਸ਼ਨੀ ਤੇ ਹੈ ਹੀ ਕੋਈ ਨਹੀਂ, ਚਾਨਣਾ ਤੇ ਹੈ ਕੋਈ ਨਹੀਂ। ਜਾਂ ਆਖੇ ਚਾਨਣਾ ਤੇ ਬੜਾ ਹੈ, ਧੁੱਪ ਨਿਕਲੀ ਹੋਈ ਹੈ, ਪਰ ਕਮਾਲ ਦੀ ਗੱਲ ਹੈ ਸੂਰਜ ਤੇ ਨਿਕਲਿਆ ਹੀ ਨਹੀਂ। ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਸੂਰਜ ਹੈ ਤਾਂ ਚਾਨਣਾ ਹੈ, ਚਾਨਣਾ ਹੈ ਤਾਂ ਸੂਰਜ ਹੈ, ਦੋਵੇਂ ਇਕੱਠੇ ਪ੍ਰਗਟ ਹੁੰਦੇ ਨੇ। ਗਿਆਨ ਹੈ ਤਾਂ ਭਗਵਾਨ ਹੈ, ਭਗਵਾਨ ਹੈ ਤਾਂ ਗਿਆਨ ਹੈ, ਦੋਵੇਂ ਇਕੱਠੇ ਪ੍ਰਗਟ ਹੁੰਦੇ ਨੇ। ਇਸ ਤੋਂ ਪਹਿਲੇ ਜਿਹੜਾ ਗਿਆਨ ਆਉਂਦਾ, ਅਕਸ਼ਰੀ ਗਿਆਨ ਆਉਂਦਾ, ਅਨੁਭਵੀ ਗਿਆਨ ਨਹੀਂ ਆਉਂਦਾ, ਬ੍ਰਹਮ ਗਿਆਨ ਨਹੀਂ ਆਉਂਦਾ। ਇੰਨੀ ਮੈਂ ਅਰਜ਼ ਕਰਦੇ ਹਾਂ, ਦੋਵੇਂ ਇਕੱਠੇ ਪ੍ਰਗਟ ਹੁੰਦੇ। ਬ੍ਰਹਮ ਗਿਆਨ ਕਰਕੇ ਕੋਈ ਬ੍ਰਹਮ ਦੇ ਮਾਰਗ ਤੇ ਨਹੀਂ ਚੱਲਦਾ, ਭਗਵਾਨ ਦੇ ਗਿਆਨ ਕਰਕੇ ਕੋਈ ਭਗਵਾਨ ਦੇ ਮਾਰਗ ਤੇ ਨਹੀਂ ਚੱਲਦਾ। ਪ੍ਰੇਰਣਾ ਉਸ ਤੋਂ ਨਹੀਂ ਮਿਲਦੀ। ਕਿਉਂ? ਭਗਵਾਨ ਮਿਲਦਾ ਹੈ ਤਾਂ ਗਿਆਨ ਮਿਲਦਾ ਹੈ, ਉਸ ਤੋਂ ਪਹਿਲੇ ਤੇ ਮਿਲਦਾ ਹੀ ਨਹੀਂ। ਉਸ ਤੋਂ ਪਹਿਲੇ ਸਿਰਫ ਅਕਸ਼ਰੀ ਗਿਆਨ ਆਉਂਦਾ ਹੈ, ਉਹਦੇ ਨਾਲ ਸਮਾਂ ਪਾਸ ਹੁੰਦਾ ਹੈ, ਜ਼ਿੰਦਗੀ ਪਾਸ ਹੁੰਦੀ ਹੈ, ਜੀਵਨ ਬਦਲਦਾ ਬਿਲਕੁਲ ਨਹੀਂ ਹੈ। ਬੜੇ ਤੋਂ ਬੜੇ ਗਿਆਨੀ ਦਾ ਵੀ ਨਹੀਂ ਬਦਲਦਾ, ਬੜੇ ਤੋਂ ਬੜੇ ਪੰਡਤ ਦਾ ਵੀ ਨਹੀਂ ਬਦਲਦਾ। ਇਹ ਵੀ ਮੈਂ ਅਰਜ਼ ਕਰਦਾ ਠੀਕ ਹੈ। ਇਸ ਨੂੰ ਇਕਬਾਲ ਇੰਜ ਬਿਆਨ ਕਰਦਾ ਹੈ ਔਰ ਜ਼ੌਕ ਵੀ, ਤੁਝੇ ਕਿਤਾਬ ਸੇ ਫਰੋਗ ਨਹੀਂ ਕਿ ਤੂੰ। ਆਪ ਦੀ ਗਿਆਤ ਲਈ ਅਰਜ਼ ਕਰਾਂ, ਸਾਡੇ ਕੋਲ ਬਹੁਤ ਸਾਰੇ ਸ਼ਬਦ ਨੇ, ਪੋਥੀ ਸਾਹਿਬ ਕਹਾਂਗੇ, ਗ੍ਰੰਥ ਸਾਹਿਬ ਕਹਾਂਗੇ, ਧਾਰਮਿਕ ਗੁਟਕਿਆਂ ਨੂੰ। ਲੇਕਿਨ ਮੁਸਲਮਾਨਾਂ ਕੋਲ ਅਰਬੀ ਦੇ ਵਿੱਚ ਇੱਕੋ ਹੀ ਸ਼ਬਦ ਹੈ, ਕਿਤਾਬ। ਵੱਧ ਤੋਂ ਵੱਧ ਕਹਿ ਦੇਣਗੇ ਮੁਕੱਦਸ ਕਿਤਾਬ, ਪਵਿੱਤਰ ਕਿਤਾਬ, ਹੋਰ ਸ਼ਬਦ ਨਹੀਂ ਹੈ ਉਹਨਾਂ ਕੋਲ।
ਤੋ ਜ਼ੌਕ ਤੇ ਇਕਬਾਲ ਕਹਿੰਦੇ ਨੇ, ਤੁਝੇ ਕਿਤਾਬ ਸੇ ਫਰੋਗ ਨਹੀਂ ਕਿ ਤੂੰ ਕਿਤਾਬੇ ਖ਼ਵਾਂ ਹੈ, ਸਾਹਿਬ ਕਿਤਾਬ ਨਹੀਂ। ਤੂੰ ਕਿਤਾਬ ਨੂੰ ਪੜ੍ਹਨ ਵਾਲਾ ਹੈ, ਕਿਤਾਬ ਦੇ ਵਿੱਚ ਜੋ ਕੁਝ ਹੈ ਉਹ ਤੂੰ ਨਹੀਂ ਹੈ, ਉਹ ਤੂੰ ਨਹੀਂ ਹੈ। ਤੂੰ ਸੁਣੀਏ ਸਤ ਸੰਤੋਖ, Gyan ਪੜ੍ਹਨ ਵਾਲਾ ਤੇ ਹੈ, ਨਾ ਤੇਰੇ ਕੋਲ ਸਤ ਹੈ ਨਾ ਤੇਰੇ ਕੋਲ ਸੰਤੋਖ। ਤੁਝੇ ਕਿਤਾਬ ਸੇ ਫਰੋਗ ਨਹੀਂ ਕਿ ਤੂੰ ਕਿਤਾਬੇ ਖ਼ਵਾਂ ਹੈ। ਖ਼ਵਾਂ ਕਹਿੰਦੇ ਪੜ੍ਹਨ ਵਾਲਾ, ਤੂੰ ਪੜ੍ਹਨ ਵਾਲਾ ਹੈ। ਕਿਤਾਬੇ ਖ਼ਵਾਂ ਹੈ, ਸਾਹਿਬੇ ਕਿਤਾਬ ਨਹੀਂ। ਤੂੰ ਧਰਮ ਗ੍ਰੰਥ ਨੂੰ ਪੜ੍ਹਨ ਵਾਲਾ ਹੈ, ਧਰਮ ਗ੍ਰੰਥ ਦੇ ਜੋ ਕੁਝ ਹੈ ਉਹ ਤੂੰ ਨਹੀਂ ਹੈ, ਉਹ ਤੂੰ ਨਹੀਂ ਹੈ। ਇਹ ਇੱਕ ਬਹੁਤ ਵੱਡੀ ਸਚਾਈ ਹੈ। ਪਰਮਾਤਮਾ ਦੇ Gyan ਕਰਕੇ ਕੋਈ ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ। ਕਿਸ ਤੋਂ ਚੱਲਦਾ ਫਿਰ? ਮੌਤ ਦੇ Gyan ਤੋਂ, ਮੌਤ ਦੇ Gyan ਤੋਂ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਕਹਿੰਦੇ, ਰੱਬ ਦੀ ਗੱਲ ਬਾਅਦ ਦੇ, ਪਹਿਲਾਂ ਮਰਨ ਕਬੂਲ, ਪਹਿਲੇ ਇਸ ਨੂੰ ਕਬੂਲ ਕਰ। ਮੌਤ ਹੀ ਚੋਟ ਕਰੇਗੀ, ਕਾਲ ਹੀ ਚੋਟ ਕਰੇਗਾ ਅਕਾਲ ਦੇ ਮਾਰਗ ਤੇ ਚੱਲਣ ਵਾਸਤੇ, ਆਪਣਾ ਅੰਤ ਹੀ ਚੋਟ ਕਰੇਗਾ ਬੇਅੰਤ ਦੇ ਮਾਰਗ ਤੇ ਚੱਲਣ ਵਾਸਤੇ, ਹੋਰ ਕਿਸੇ ਨੇ ਚੋਟ ਨਹੀਂ ਕਰਨੀ। ਇਹ ਵੀ ਮੈਂ ਹਾਫਿਜ਼ ਕਹਿੰਦਾ, ਕੀ ਕਰਾਂ, ਮੌਤ ਦਾ ਘੜਿਆਲ ਵੱਜ ਪੈਂਦਾ, ਮੈਨੂੰ ਖਿਲਰਿਆ ਹੋਇਆ ਸਮਾਨ ਫਿਰ ਸਮੇਟਣਾ ਪੈਂਦਾ ਹੈ, ਭਾਵ ਮੌਤ ਯਾਦ ਆ ਜਾਂਦੀ ਹੈ। ਇੰਜ ਨਾ ਹੋਵੇ ਕਿਧਰੇ ਦਮ ਚਲਾ ਜਾਏ ਤੇ ਮੈਂ ਰਸਤੇ 'ਚ ਹੀ ਰਹਿ ਜਾਵਾਂ। ਕਹਿੰਦਾ ਮੈਂ ਫਿਰ ਉਜ਼ੂ ਕਰਦਾ, ਮੈਂ ਫਿਰ ਮੁਸੱਲਾ ਵਿਛਾਨਾ, ਮੈਂ ਫਿਰ ਨਮਾਜ਼ ਪੜ੍ਹਦਾ, ਮੈਂ ਫਿਰ ਕੁਰਾਨ ਦੀ ਤਲਾਵਤ ਕਰਦਾ। ਮਰਾ ਦਰ ਮੰਜ਼ਲੇ ਜਾਣਾ ਚੇ ਅਮਨੋ ਐਸ਼ ਚੋਂ ਹਰ ਦਮ ਜਰਸ ਫਰਿਆਦ ਮੈਂ ਦਾਰਦ ਕਿ ਬਰਬੰਦੇਦ ਮਹਿਮਲਾ। ਮੌਤ ਦਾ ਘੜਿਆਲ ਵੱਜ ਪੈਂਦਾ ਹੈ ਤੇ ਮੈਨੂੰ ਕਚਾਵੇ ਫਿਰ ਬੰਨਣੇ ਪੈਂਦੇ ਨੇ। ਊਠਾਂ ਦੇ ਉੱਤੇ ਕਚਾਵੇ ਲੱਦ ਕੇ ਸਮਾਨ ਲੱਦਦੇ ਹੁੰਦੇ ਸਨ। ਪੁਰਾਣਾ ਸਿਲਸਿਲਾ, ਬਜ਼ੁਰਗਾਂ ਨੂੰ ਜ਼ਰੂਰ ਪਤਾ ਹੋਵੇਗਾ। ਕਹਿੰਦੇ ਨੇ ਮੈਂ ਫਿਰ ਸਮਾਨ ਬੰਨਣ ਲੱਗ ਪੈਂਦਾ ਤੇ ਲੱਦਣ ਲੱਗ ਪੈਂਦਾ, ਮੈਂ ਫਿਰ ਨਮਾਜ਼ ਪੜ੍ਹਨ ਲੱਗ ਪੈਂਦਾ, ਮੈਂ ਫਿਰ ਤਸਬੀਹ ਫੇਰਨ ਲੱਗ ਪੈਂਦਾ। ਮੌਤ ਦਾ ਖਿਆਲ ਆਂਦੇ ਹੈ। ਮੈਂ ਫਿਰ ਅਰਜ਼ ਕਰਦੇ ਹਾਂ, ਖੁਦਾ ਦੇ Gyan ਤੋਂ ਕੋਈ ਖੁਦਾ ਦੇ ਮਾਰਗ ਤੇ ਨਹੀਂ ਚੱਲਦਾ, ਮੌਤ ਦੇ Gyan ਤੋਂ। ਦੂਰ ਕਿਉਂ ਜਾਓ, ਇੱਕ ਲਾਸ਼ ਨੂੰ ਵੇਖ ਕੇ ਸਿਧਾਰਥ ਦਾ ਦਿਲ ਟੁੱਟ ਗਿਆ। ਉਹਨੇ ਆਖਿਆ, ਕੀ ਰੱਖਿਆ ਮਹਿਲਾਂ ਦੇ ਜਦ ਮੌਤ ਹੀ ਹੈ।
ਉਸ ਜ਼ਿੰਦਗੀ ਨੂੰ ਲੱਭਣਾ ਜਿਹਦੇ ਚ ਮੌਤ ਨਾ ਹੋਵੇ। ਇਹ ਸਿਧਾਰਥ ਬਾਅਦ ਵਿੱਚ ਮਹਾਤਮਾ ਬੁੱਧ ਬਣਿਆ, ਮੌਤ ਤੋਂ ਚੋਟ ਖਾ ਕੇ। ਪਹਿਲਾ ਮਰਨ ਕਬੂਲ, ਜੀਵਨ ਕੀ ਚੜਾ ਹੋਏ ਸਬਨ ਕੀ ਰੈਨ ਕਾ ਤੋ ਆਓ ਹਮਾਰੇ ਪਾਸ, ਬਾਰ ਬਾਰ ਮਾਫੀ। ਜਨਮ ਦਿਨ ਮਨਾਣਾ ਚਲੋ ਮੁਬਾਰਕ, ਲੇਕਿਨ ਜਨਮ ਦਿਨ ਮਨਾਣਾ ਮਨੁੱਖ ਨੂੰ ਧਾਰਮਿਕ ਨਹੀਂ ਬਣਾ ਸਕਦਾ, ਕਮ ਸੇ ਕਮ ਧਾਰਮਿਕ ਨਹੀਂ ਹੈ, ਨਹੀਂ ਹੈ। ਮਰਨ ਦਿਨ ਇੱਥੇ ਮਾਲਵੇ ਦੀ ਧਰਤੀ ਪੰਜਾਬ ਦੇ ਹੁਣ ਸ਼ਹਿਰ ਦਾ ਮੈਂ ਕੀ ਨਾਂ ਲਵਾਂ, ਪਿੰਡ ਸੀ। ਸੰਗਤਾਂ ਕਹਿਣ ਲੱਗੀਆਂ, ਗਿਆਨੀ ਜੀ ਭਾਦਰੋਂ ਦੀ ਸੰਗਰਾਂਦ ਹੈ, ਤੁਸੀਂ ਅੱਜ ਮਹੀਨੇ ਦੀ ਕਥਾ ਕਰੋ। ਮੈਂ ਕਿਹਾ ਚਲੋ।